ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਤਲਵੰਡੀ ਸੋਭਾ ਦੇ ਵਿੱਚ ਖੇਤਾਂ ਦੇ ਵਿੱਚ ਬਾਰਿਸ਼ ਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ 30 ਤੋਂ 40 ਕਿਸਾਨਾਂ ਦੀ 200 ਏਕੜ ਦੇ ਕਰੀਬ ਬੀਜੀ ਹੋਈ ਝੋਨੇ ਦੀ ਫਸਲ ਬਾਰਿਸ਼ ਦੇ ਪਾਣੀ ਦੇ ਵਿੱਚ ਡੁੱਬਣ ਕਾਰਨ ਖਰਾਬ ਹੋ ਗਈ ਹੈ, ਜਿਸ ਤੋਂ ਬਾਅਦ ਇਕੱਤਰ ਹੋ ਕੇ ਕਿਸਾਨਾਂ ਨੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੋਂ ਮੰਗ ਕੀਤੀ ਹੈ ਕਿ ਬਾਰਿਸ਼ ਦੇ ਪਾਣੀ ਦੀ ਨਿਕਾਸੀ ਕਰਵਾਈ ਜਾਏ ਅਤੇ ਉਹਨਾਂ ਦੀਆਂ ਖਰਾਬ ਫਸਲਾਂ ਦਾ ਉਹਨਾਂ ਦਾ ਬਣਦਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਦਿੱਤਾ ਜਾਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਕਿਸਾਨ ਰਾਜਪੀਰ ਸਿੰਘ, ਸੁਖਵੰਤ ਸਿੰਘ ਦੁਬਲੀ ਅਤੇ ਕਾਟ ਸਿੰਘ ਘਰਿਆਲ ਵਾਲੇ ਤੇ ਰਜਿੰਦਰ ਸਿੰਘ ਨੇ ਦੱਸਿਆ ਹੈ ਕਿ ਹਰ ਸਾਲ ਇਸੇ ਤਰ੍ਹਾਂ ਹੀ ਬਾਰਿਸ਼ ਦੇ ਇਹਨਾਂ ਦਿਨਾਂ ਦੇ ਵਿੱਚ ਜੋ ਬਾਰਿਸ਼ ਦਾ ਪਾਣੀ ਜਿਹੜਾ ਆਉਂਦਾ, ਉਹ ਇੱਥੇ ਇਕੱਠਾ ਹੋ ਜਾਂਦਾ ਹੈ।
ਵੀਰ ਸਿੰਘ।
ਕਿਹੜਾ ਪਿੰਡ ਜੀ?
ਤਲਵੰਡੀ ਸੋਭਾ ਸਿੰਘ।
ਕੀ ਗੱਲ ਹੋਈ ਆ ਜਿਹੜੀ ਫਸਲ ਤੁਸੀਂ ਪੁੱਟ ਕੇ ਵਿਖਾਉਣ ਦਾ, ਪਾਣੀ ਖੜਾ ਚਾਰੇ ਬੰਨੇ?
ਇਹ ਜੀ ਕੋਈ 100 150 ਕਿੱਲਾ ਜ਼ਮੀਨ ਹੈ ਸਾਡੀ ਇਸ ਰਕਬੇ ਦੇ ਵਿੱਚ, ਤੇ ਜਿਸ ਤੇ ਸਾਰਾ ਬਾਰਿਸ਼ ਦਾ ਪਾਣੀ ਇਕੱਠਾ ਹੋ ਜਾਂਦਾ ਹੈ ਤੇ 100 150 ਕਿੱਲਾ ਜਿਹੜਾ ਝੋਨਾ ਸਾਡਾ ਲੱਗਾ ਹੈ, ਬਾਰਿਸ਼ ਦੇ ਪਾਣੀ ਦੇ ਨਾਲ ਬਿਲਕੁਲ ਇਹ ਗਲ ਚੁੱਕਾ ਹੈ।
ਕਿੰਨੇ ਕਿਸਾਨਾਂ ਦਾ ਇਹ ਜਿਹੜੀ ਫਸਲ ਹੈ?
ਇਹ ਘੱਟੋ ਘੱਟ 40 50 ਕਿਸਾਨਾਂ ਦੀ ਹੈਗੀ ਹੈ।
ਤੇ ਇਹ ਪਾਣੀ ਖੜਦਾ ਕਿਵੇਂ ਹੈ? ਕੀ ਗੱਲ?
ਇਹ ਖੜਦਾ ਵੀ ਇਹ ਥਾਂ ਨੀਵਾਂ ਵਾ, ਇਹਦੇ ਅੱਗੇ ਨਿਕਾਸ ਦਾ ਕੋਈ ਪ੍ਰਬੰਧ ਨਹੀਂ। ਤਲਵੰਡੀ ਬੋਧ ਸਿੰਘ ਅੱਗੇ ਇੱਕ ਪਿੰਡ ਹੈ ਸਾਡੇ ਤੋਂ, ਉਹਦੇ ਅੱਗੇ ਇੱਕ ਸੜਕ ਵੱਜੀ ਹੈ ਤੇ ਤਲਵੰਡੀ ਜਿਹੜਾ ਝੁੱਗੀਆਂ ਤੱਕ ਹੈ ਜਿਹੜਾ ਥੋੜ੍ਹਾ ਜਿਹਾ ਥਾਂ ਉੱਚਾ ਵਾ, ਤੇ ਉਹ ਉੱਚਾ ਹੋਣ ਦਾ ਕਾਰਨ ਜਿਹੜਾ ਪਾਣੀ ਦਾ ਨਿਕਾਸ ਨਹੀਂ ਨਿਕਲਦਾ। ਜੇ ਸਾਡਾ ਤਲਵੰਡੀ ਬੋਧ ਸਿੰਘ ਦੀ ਸੜਕ ਤੋਂ ਲੈ ਕੇ ਤੇ ਝੁੱਗੀਆਂ ਤੱਕ ਕੋਈ ਨਿਕਾਸ ਦਾ ਪ੍ਰੋਗਰਾਮ ਹੋ ਜੇ, ਜਾਂ ਕੋਈ ਪੋਰੇ ਪੈ ਗਏ, ਜਾਂ ਕੋਈ ਸਾਨੂੰ ਥੋੜ੍ਹੀ ਬਹੁਤੀ ਜ਼ਮੀਨ ਐਕਵਾਇਰ ਕਰਕੇ ਵੀ ਸਾਡਾ ਦੋ ਕੁ ਕਰਮਾਂ ਨਾਲੇ ਦਾ ਪ੍ਰਬੰਧ ਹੋ ਜੇ, ਇਹ ਜਿਹੜਾ ਦੋ ਦੋ।